ਬਹੁਤ ਹੀ ਸਤਿਕਾਰਯੋਗ ਸਾਡੇ ਠੇਕਾ ਮੁਲਾਜ਼ਮਾਂ ਨੂੰ ਆਜ਼ਾਦ ਜਥੇਬੰਦੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ। ਸੋ ਜਿਹੜੇ ਕੱਲ੍ਹ ਖੰਨਾ ਰੈਲੀ ਦੇ ਵਿੱਚ ਆਪ ਆਪ ਤੇ ਆਪਣੇ ਪਰਿਵਾਰ ਬੱਚਿਆਂ ਸਮੇਤ ਜਿਹੜੇ ਗਏ ਸੀ ਸਾਡੇ ਸਾਥੀ ਧਰਨੇ 'ਚ, ਸੋ ਜਿਨ੍ਹਾਂ ਨੇ ਇਸ ਗੱਲ ਨੂੰ ਪਹਿਚਾਣਿਆ ਵੀ ਸਾਡਾ ਜਿਹੜਾ ਰੁਜ਼ਗਾਰ ਆ ਉਹਨੂੰ ਪੱਕਾ ਕਿਹੜੇ ਹਿਸਾਬ ਨਾਲ ਕਰਵਾਇਆ ਜਾ ਸਕਦਾ ਗਾ, ਕਿਵੇਂ ਅਸੀਂ ਠੇਕਾ ਮੁਲਾਜ਼ਮਾਂ ਜਿਹੜੇ ਵੱਖ-ਵੱਖ ਵਿਭਾਗਾਂ ਦੇ ਜਿਹੜੇ ਨੀਤੀ ਤਹਿਤ ਇੱਥੇ ਕੰਮ ਕਰਦੇ ਨੇ, ਕੱਚੇ ਨੇ, ਨਿਗੂਣੀਆਂ ਤਨਖਾਹਾਂ ਨੇ, ਗੁਜ਼ਾਰੇਯੋਗ ਤਨਖਾਹ ਨਹੀਂ ਗੀ, ਸਾਡੀ ਨੌਕਰੀ ਦੀ ਕੋਈ ਗਰੰਟੀ ਨਹੀਂ ਹੈਗੀ ਅਤੇ ਸਾਨੂੰ ਕੋਈ ਜਦੋਂ ਅਸੀਂ ਆਪਣੀ ਰਿਟਾਇਰਮੈਂਟ ਤੋਂ ਬਾਅਦ ਸਾਡੇ ਨਾਲ ਕੋਈ ਪੈਨਸ਼ਨ ਨਹੀਂ, ਕੋਈ ਸਾਡਾ ਫੰਡ ਨਹੀਂ ਗਾ। ਸੋ ਇਸ ਗੱਲ ਨੂੰ ਸਮਝਦੇ ਹੋਏ ਸਾਥੀ ਆਪਣੀ ਇਹਨਾਂ ਗੱਲਾਂ ਨੂੰ ਪੱਕੀਆਂ ਕਰਨ ਵਾਸਤੇ, ਇਹਨਾਂ ਗੱਲਾਂ ਨੂੰ ਹਾਸਲ ਕਰਨ ਵਾਸਤੇ, ਇਹਨਾਂ ਮੰਗਾਂ ਨੂੰ ਹਾਸਲ ਕਰਨ ਵਾਸਤੇ ਕੱਲ੍ਹ ਖੰਨੇ ਰੈਲੀ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਹੈਗੀ। ਸ਼ਮੂਲੀਅਤ ਵੀ ਇਹੋ ਜਿਹੇ ਢੰਗ ਨਾਲ ਕੀਤੀ ਜਾਣੀ ਤੁਸੀਂ ਸਾਰੇ ਆਪਦੇ ਰਿਕਾਰਡ ਆ ਜਿਹੜੇ ਤੋੜੇ ਆ ਉਹ। ਸੋ ਆਪਣੀਆਂ ਨੱਕੋ ਨੱਕ ਭਰ ਕੇ ਅੱਠ ਬੱਸਾਂ ਉਮੀਦ ਤੋਂ ਵੱਧ ਤੁਸੀਂ ਗਏ ਹੋ ਕੱਲ੍ਹ। ਸੋ ਇਹਦੇ ਲਈ ਅਸੀਂ ਸਾਰੀ ਟੀਮ ਵੱਲੋਂ ਜਿੰਨੇ ਵੀ ਸਾਡੇ ਸਾਥੀਆਂ ਨੇ ਘਰ ਘਰ ਜਾ ਕੇ ਸੁਨੇਹਾ ਲਾਇਆ, ਸਾਡੇ ਪਰਿਵਾਰਾਂ ਨੇ, ਸਾਡੇ ਜਿਹੜੇ ਠੇਕਾ ਮੁਲਾਜ਼ਮ ਨੇ, ਆਗੂ ਸਾਹਿਬਾਨ, ਉਹਨਾਂ ਨੇ ਪੂਰੀ ਮਿਹਨਤ ਕਰਕੇ ਇਹ ਤੁਹਾਡੇ ਤੱਕ ਮੈਸੇਜ ਪਹੁੰਚਾਇਆ ਅਤੇ ਤੁਸੀਂ ਉਸ ਮੈਸੇਜ ਨੂੰ ਸਿਰ ਮੱਥੇ ਪ੍ਰਵਾਨ ਕੀਤਾ, ਖਿੜੇ ਮੱਥੇ ਪ੍ਰਵਾਨ ਕੀਤਾ। ਅਸੀਂ ਆਪਣੀ ਜਥੇਬੰਦੀ ਵੱਲੋਂ ਸਮੂਹ ਘਰ ਘਰ ਦਾ ਧੰਨਵਾਦ ਕਰਦੇ ਹਾਂ। ਅਸੀਂ ਹਰੇਕ ਪਿੰਡ ਦਾ, ਹਰੇਕ ਸੈੱਲ ਦਾ ਆਪਣੀ ਜਥੇਬੰਦੀ ਵੱਲੋਂ ਬਹੁਤ ਬਹੁਤ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਆਪਣੀ ਗੱਲ ਨੂੰ ਪਹਿਚਾਣਿਆ ਗਾ, ਆਪਣੇ ਫਰਜ਼ ਨੂੰ ਪਹਿਚਾਣਿਆ ਗਾ ਵੀ ਜੇ ਸਾਡੀਆਂ ਮੰਗਾਂ ਅਸੀਂ ਜਿਹੜੀਆਂ ਰੋਜ਼ ਮਰ ਮਰ ਕੇ ਜਿਉਂਦੇ ਹਾਂ, ਜੇ ਅਸੀਂ ਉਹ ਪੂਰੀਆਂ ਕਰਵਾਉਣੀਆਂ ਨੇ ਤਾਂ ਸਾਨੂੰ ਹਾਕਮ ਸਰਕਾਰ ਦੇ ਵਿਰੁੱਧ ਇਕੱਠੇ ਹੋ ਕੇ ਲੜਨ ਦੀ ਲੋੜ ਆ। ਸੋ ਜਿਹਦੇ ਵਿੱਚ ਤੁਸੀਂ ਕੱਲ੍ਹ ਇਕੱਠ ਦੇ ਰਿਕਾਰਡ ਤੋੜੇ ਨੇ ਖੰਨਾ ਦਾਣਾ ਮੰਡੀ ਦੇ ਵਿੱਚ, ਕਿਰਤ ਮੰਤਰੀ ਦੇ ਖਿਲਾਫ ਤੁਸੀਂ ਗਏ ਹੋਗੇ, ਜਿਹੜੇ ਕਿਰਤ ਮੰਤਰੀ ਨੇ ਸਾਡੇ ਵਾਸਤੇ ਕਿਰਤ ਕੋਡ ਜਿਹੜੇ ਉਹ ਬਾਰਾਂ ਘੰਟੇ ਵਾਲਾ ਜਾਂ ਨਿਗੂਣੀ ਤਨਖਾਹ ਦਾ ਢਾਂਚਾ ਬਣਾਇਆ, ਉਹਨੂੰ ਰੱਦ ਕਰਕੇ ਜਿਹੜੀ ਅਸੀਂ ਡਿਮਾਂਡ ਕਰਦੇ ਹਾਂ ਆਪਣੀ, ਜਿਹੜੀ ਅਸੀਂ ਮੰਗ ਕਰਦੇ ਹਾਂ ਵੀ ਘੱਟੋ ਘੱਟ ਅਨਸਕਿਲਡ ਦੀ ਤਨਖਾਹ ਜਿਹੜੀ ਉਹ ਉਨੱਤੀ ਤੀਹ ਹਜ਼ਾਰ, ਤੀਹ ਹਜ਼ਾਰ ਘੱਟੋ ਘੱਟ ਹੋਣੀ ਚਾਹੀਦੀ ਆ।
ਉਹ ਢਾਂਚਾ ਬਣੇ ਅਤੇ ਉਹਦੇ ਵਿੱਚ ਸਾਡੀ ਰਿਟਾਇਰਮੈਂਟ ਦੇ ਵਿੱਚ ਜਿਹੜਾ ਫੰਡ ਘੱਟੋ ਘੱਟ ਸਾਨੂੰ ਦਸ ਲੱਖ ਰੁਪਈਆ ਮਿਲੇ ਅਤੇ ਨਾਲ ਸਾਡੀ ਪੈਨਸ਼ਨ ਦਾ ਪ੍ਰਬੰਧ ਕੀਤਾ ਜਾਵੇ। ਇਹ ਸਾਰੀਆਂ ਗੱਲਾਂ ਤੁਸੀਂ ਕੱਲ੍ਹ ਲੜਾਈ ਲੜੀ ਹੈਗੀ, ਸੋ ਇਹਦੇ ਲਈ ਤੁਸੀਂ ਵਧਾਈ ਦੇ ਪਾਤਰ ਹੋ ਸਾਥੀਓ। ਮੈਂ ਉਹਨਾਂ ਸਭਨਾਂ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਗਾ ਜਿਨ੍ਹਾਂ ਨੇ ਕੱਲ੍ਹ ਪੂਰੀ ਆਪਦੀ ਐਬਸੈਂਟ ਪਵਾ ਕੇ ਇਸ ਖੰਨਾ ਰੈਲੀ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਸ਼ਮੂਲੀਅਤ ਕੀਤੀ ਆ। ਸੋ ਲੜਾਈ ਹਜੇ ਇਹ ਮੁੱਕੀ ਨਹੀਂ ਸਾਥੀਓ। ਆਪਾਂ ਕੱਲ੍ਹ ਵੱਡਾ ਇਕੱਠ ਕਰਕੇ ਸਰਕਾਰ 'ਤੇ ਦਬਾਅ ਬਣਾਇਆ ਗਾ। ਸੋ ਇਹ ਦਬਾਅ ਸਰਕਾਰ ਦੇ ਦੋ ਸਾਲ ਰਹਿ ਗਏ ਜਾਣੀ, ਇਹ ਦਬਾਅ ਆਪਾਂ ਨੂੰ ਲਗਾਤਾਰ ਜਾਰੀ ਰੱਖਣਾ ਪਊਗਾ। ਇਹ ਐ ਨਹੀਂ ਹੈਗਾ ਵੀ ਆਪਾਂ ਕੱਲ੍ਹ ਜਾਏ ਆਪਣੀਆਂ ਮੰਗਾਂ ਪੂਰੀਆਂ ਹੋ ਗਈਆਂ। ਨਹੀਂ ਸਾਥੀਓ, ਹਜੇ ਲੜਾਈ ਬਹੁਤ ਅਧੂਰੀ ਹੈਗੀ। ਸੋ ਇਹ ਕੋਈ ਕੱਚੀ ਪਿੱਲੀ ਗੱਲ ਨਹੀਂ ਗੀ ਅਸੀਂ ਤੁਹਾਨੂੰ ਕਹਿ ਦਈਏ ਵੀ ਅੱਜ ਆਪਣੀ ਗੱਲ ਮੰਨੀ ਜਾਊਗੀ, ਅੱਜ ਆਪਣੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ। ਸੋ ਨਹੀਂ, ਇਹ ਲੜਾਈ ਲਗਾਤਾਰ ਤੁਸੀਂ ਜਿਵੇਂ ਦੋ ਹਜ਼ਾਰ ਸੋਲਾਂ ਤੋਂ ਠੇਕਾ ਮੁਲਾਜ਼ਮ ਸੰਘਰਸ਼ ਮੋਰ ਮੋਰਚੇ ਦੇ ਬੈਨਰ ਹੇਠ ਲੜ ਰਹੇ ਹੋ, ਇਹ ਇਹਦੇ ਸਿਰ 'ਤੇ ਹੀ ਪ੍ਰਾਪਤ ਆਪਣੀਆਂ ਮੰਗਾਂ ਹੋਣਗੀਆਂ ਹੋਣਗੀਆਂ ਜ਼ਰੂਰ ਪੂਰੀਆਂ। ਇਹ ਨਹੀਂ ਹੈਗਾ ਵੀ ਹੋ ਨਹੀਂ ਸਕਦੀਆਂ, ਪਰ ਤੁਹਾਨੂੰ ਆਪਣੀ ਗੱਲ 'ਤੇ ਅਟੱਲ ਰਹਿਣਾ ਪੈਣਾ ਗਾ। ਜਿਵੇਂ ਸਾਡੇ ਗੁਰੂ ਸਾਹਿਬਾਨ ਤੱਤੀ ਤਵੀ 'ਤੇ ਬੈਠ ਕੇ ਅਟੱਲ ਰਹੇ ਨੇ, ਆਪਣੀ ਗੱਲ ਨੂੰ ਮਨਵਾਇਆ ਗਾ, ਜਾਣੀ ਹਾਕਮਾਂ ਨੂੰ ਝੁਕਣਾ ਪਿਆ। ਜਿਵੇਂ ਸਾਡੇ ਗੁਰੂ ਗੋਬਿੰਦ ਸਿੰਘ ਨੇ ਚਾਰੇ ਪੁੱਤ ਵਾਰੇ ਇਸ ਜਹਾਨ ਤੋਂ ਕੁਰਬਾਨੀ ਦਿੱਤੀ, ਪਰ ਉਹ ਆਪਣਾ ਮੈਦਾਨ ਨਹੀਂ ਛੱਡਿਆ ਉਹਨਾਂ ਨੇ, ਆਪਣੀ ਗੱਲ ਨਹੀਂ ਛੱਡੀ ਉਹਨਾਂ ਨੇ। ਜਿਵੇਂ ਬੰਦਾ ਸਿੰਘ ਬਹਾਦਰ ਨੇ ਲੜਾਈ ਲੜੀ, ਉਹ ਸਮੂਹ ਕਿਰਤੀ ਵਰਗ ਨੂੰ ਵਰਗ ਨੂੰ ਜਾਣੀ ਜ਼ਮੀਨਾਂ ਦਾ ਮਾਲਕ ਬਣਾਇਆ। ਸੋ ਇਹੀ ਲੜਾਈ ਆਪਣੀ ਹੈ ਸਾਥੀਓ, ਆਪਾਂ ਨੂੰ ਵੀ ਇਹ ਇਕੱਠੇ ਹੋ ਕੇ ਐਂ ਜੰਗ ਆ ਜਿਹੜੀ ਇਹ ਜਾਰੀ ਰੱਖਣੀ ਚਾਹੀਦੀ ਆ। ਸੋ ਇਹ ਤੋਂ ਘਬਰਾਉਣਾ ਨਹੀਂ ਚਾਹੀਦਾ, ਇਹ ਤੋਂ ਡੋਲਣਾ ਨਹੀਂ ਚਾਹੀਦਾ, ਇਹ ਤੋਂ ਪਿੱਛੇ ਨਹੀਂ ਥਿੜਕਣਾ ਚਾਹੀਦਾ। ਬਹੁਤ ਸਾਡੇ ਆਗੂ, ਬਹੁਤ ਸਾਡੇ ਠੇਕਾ ਮੁਲਾਜ਼ਮ ਤਿੜਕ ਜਾਂਦੇ ਨੇ, ਪਿੱਛੇ ਹਟ ਜਾਂਦੇ ਨੇ, ਆਪਦਾ ਰਸਤਾ ਬਦਲ ਦਿੰਦੇ ਨੇ। ਸੋ ਇਸ ਤੋਂ ਬੈਸਟ ਵਧੀਆ ਰਾਹ ਕੋਈ ਨਹੀਂ ਹੈਗਾ ਗਾ। ਇਹੀ ਕੋਈ ਇੱਕ ਠੀਕ ਰਾਹ ਗਾ ਸਵੱਲੜਾ, ਜਿਹੜਾ ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਾ ਸਕਦਾ ਗਾ। ਸੋ ਇੱਥੇ ਠੇਕੇਦਾਰਾਂ ਦੇ ਜਾਂ ਇੱਥੋਂ ਦੀ ਮੈਨੇਜਮੈਂਟ 'ਤੇ ਕਹੀਏ ਆਪਾਂ ਕੰਮ ਬੰਦ ਕਰਕੇ ਇੱਥੇ ਦਬਾਅ ਪਾ ਲਾਂਗੇ, ਇੱਥੋਂ ਦੀ ਮੈਨੇਜਮੈਂਟ ਦੇ ਕੋਲੇ ਕੁਛ ਨਹੀਂ ਹੈਗਾ ਗਾ, ਨਾ ਪਟਿਆਲਾ ਮੈਨੇਜਮੈਂਟ ਕੋਲੇ ਆ, ਜੇ ਹੈ ਤਾਂ ਪੰਜਾਬ ਸਰਕਾਰ ਦੇ ਕੋਲੇ ਆ। ਅਤੇ ਫਿਰ ਸਾਨੂੰ ਆਪਣਾ ਠੀਕ ਰਾਹ ਚੁਣ ਕੇ ਉਹਦੇ 'ਤੇ ਦ੍ਰਿੜ ਇਰਾਦੇ ਨਾਲ ਲੜਨ ਦੀ ਲੋੜ ਆ, ਆਗੂ ਚਾਹੇ ਕੋਈ ਵੀ ਹੋਵੇ। ਮੈਂ ਅੱਜ ਵੀ ਦੁਬਾਰਾ ਰਿਪੀਟ ਕਰ ਦਿੰਦਾ ਗਾ, ਆਗੂ ਚਾਹੇ ਤੁਸੀਂ ਜਿਹਨੂੰ ਮਰਜ਼ੀ ਬਣਾ ਲਓ, ਅਸੀਂ ਉਸ ਆਗੂ ਟੀਮ ਦਾ ਸਤਿਕਾਰ ਕਰਾਂਗੇ ਜਿਹੜਾ ਇਸ ਰਸਤੇ 'ਤੇ ਚੱਲ ਕੇ ਸਾਨੂੰ ਠੀਕ ਰਾਹ 'ਤੇ ਲਿਜਾ ਸਕੇ। ਸੋ ਜੇ ਕੋਈ ਆਗੂ ਕਹੇ ਵੀ ਇੱਥੇ ਥਰਮਲ ਦੇ ਗੇਟ ਜਾਮ ਕਰਕੇ, ਥਰਮਲ ਦਾ ਪ੍ਰਬੰਧ ਬੰਦ ਕਰਕੇ ਸਾਨੂੰ ਕੁਛ ਮਿਲ ਜੂਗਾ, ਇਹ ਫਿਰ ਉਹਨਾਂ ਸਾਥੀਆਂ ਦਾ ਭੁਲੇਖਾ ਵੱਡਾ। ਇੱਥੇ ਸਾਨੂੰ ਕੁਛ ਨਹੀਂ ਮਿਲਣਾ ਗਾ। ਇੱਥੇ ਕੁਛ ਮਾੜੇ ਮੋਟੇ ਜਿਹੜੇ ਕੰਮ ਆ ਗਏ ਉਹ ਤਾਂ ਹੋ ਸਕਦੇ ਨੇ, ਪਰ ਜਿਹੜੀਆਂ ਲੜਾਈ ਆਪਾਂ ਲੜ ਰਹੇ ਹਾਂ ਇਹ ਇੱਥੇ ਨਹੀਂ ਬੈਠ ਕੇ ਲੜਿਆ ਜਾ ਸਕਦਾ, ਕਿਉਂਕਿ ਸਾਡੇ ਸਾਹਮਣੇ ਬਹੁਤ ਵੱਡਾ ਤਜਰਬਾ ਗਾ, ਬਹੁਤ ਵੱਡੀ ਲੜਾਈ ਅਸੀਂ ਲੜੀ ਆ, ਲੜ।